ਪੰਜਾਬ ਦੇ ਮਸਲੇ ਜਿਹਨੇ ਨੇ ਹੱਲ ਕੀਤੇ ਨੇ, Shiromani Akali Dal ਨੇ ਕੀਤੇ। ਜਿੰਨਾ ਸਾਨੂੰ ਦਿਖ ਰਿਹਾ ਵਿਕਾਸ ਆ, ਇਹ Shiromani Akali Dal ਦੀ ਦੇਣ ਆ। ਪੰਜਾਬ ਜੋ ਅੱਜ ਖੁਸ਼ਹਾਲ ਆ, ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਮਜ਼ਬੂਤ ਆ, Shiromani Akali Dal ਦੀ ਦੇਣ ਆ।
ਅੱਜ ਬਹੁਤ ਬੜੀ ਕਾਮਯਾਬ ਵਿਸ਼ਾਲ ਮੀਟਿੰਗ ਜਿਹੜੀ ਆ ਉਹ ਗੁਰਦੁਆਰਾ ਸਾਹਿਬ ਮਾਡਲ ਟਾਊਨ ਐਕਸਟੈਂਸ਼ਨ 'ਚ ਕੀਤੀ ਆ, ਜਿਹਦੇ 'ਚ ਮੈਂ ਕਹਿ ਸਕਦਾ ਕਿ ਇੱਕ ਮਿਹਨਤ ਜਿਹੜੀ ਨਜ਼ਰ ਆਈ ਆ।
ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਪੰਜਾਬ ਦਾ ਇਨਫਰਾਸਟ੍ਰਕਚਰ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਯਾਦ ਕਰ ਰਹੇ ਨੇ। ਔਰ ਮੈਂ ਮਹਿਸੂਸ ਕਰਦਾ ਆਉਣ ਵਾਲਾ ਸਮਾਂ ਵੀ Shiromani Akali Dal ਦਾ ਹੋਊਗਾ। ਅੱਜ ਸਾਰੇ ਹੀ ਹਿੰਦੂ ਸਿੱਖ ਏਕਤਾ ਵਾਸਤੇ ਪੰਜਾਬ ਦੇ ਮਦਈ ਬਣ ਕੇ ਲੋਕ ਚਾਹੁੰਦੇ ਨੇ ਕਿ Shiromani Akali Dal ਦੀ ਸਰਕਾਰ ਆਵੇ।
ਅੱਜ ਜੇ Ludhiana ਦੇ ਲੋਕ ਮੇਰੇ ਤੇ ਵਿਸ਼ਵਾਸ ਕਰਦੇ ਆ, ਉਹਦਾ ਕਾਰਨ ਇਹੀ ਹੈ ਕਿਉਂਕਿ ਜਦੋਂ ਨਿਸਵਾਰਥ ਹੋ ਕੇ ਕਿਸੇ ਦੀ ਸੇਵਾ ਕਰੋਗੇ ਤੇ ਲੋਕ ਵੀ ਤੁਹਾਡਾ ਸਾਥ ਦੇਣਗੇ।
ਸੋ ਗੱਲਬਾਤ ਕਰਦੇ ਹਾਂ Ludhiana ਪੂਰਬੀ ਤੋਂ ਇੱਕ ਬੜੀ ਵੱਡੀ ਸ਼ਖਸੀਅਤ ਰਹੇ ਨੇ ਰਣਜੀਤ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ, ਤੁਸੀਂ ਤਿੰਨ ਵਾਰ ਐਮਸੀ ਕੌਂਸਲਰ ਵੀ ਰਹੇ ਹੋ, ਇੱਕ ਵਾਰ ਐਮਐਲਏ ਵੀ ਬਣੇ ਹੋ। ਕਿਵੇਂ ਦਾ ਮਾਹੌਲ ਲੱਗਦਾ ਅੱਜ Shiromani Akali Dal ਕਿੱਥੇ ਸਟੈਂਡ ਕਰ ਰਿਹਾ ਤੇ ਆਉਣ ਵਾਲੀ ਲੋਕ ਸਭਾ ਚੋਣਾਂ 'ਚ Shiromani Akali Dal ਘਰ ਘਰ ਤੱਕ ਕਿਵੇਂ ਪਹੁੰਚ ਕਰੂਗਾ?
ਦੇਖੋ, Shiromani Akali Dal ਬਹੁਤ ਵੱਡੀ ਇਤਿਹਾਸਕ ਪਾਰਟੀ ਹੈ, ਪੰਜਾਬ ਦੀ ਮਹਾਂ ਪਾਰਟੀ ਹੈ। ਪੰਜਾਬ ਦੇ ਮਸਲੇ ਜਿਹਨੇ ਨੇ ਹੱਲ ਕੀਤੇ ਨੇ, Shiromani Akali Dal ਨੇ ਕੀਤੇ। ਜਿੰਨਾ ਸਾਨੂੰ ਦਿਖ ਰਿਹਾ ਵਿਕਾਸ ਆ, ਇਹ Shiromani Akali Dal ਦੀ ਦੇਣ ਆ।
ਠੀਕ ਹੈ।
ਪੰਜਾਬ ਜੋ ਅੱਜ ਖੁਸ਼ਹਾਲ ਆ, ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਮਜ਼ਬੂਤ ਆ, Shiromani Akali Dal ਦੀ ਦੇਣ ਆ। ਇਸ ਕਰਕੇ ਸਾਨੂੰ ਪੰਜਾਬ ਦੇ ਵਿੱਚ Shiromani Akali Dal ਦੇ, ਠੀਕ ਹੈ ਵੀ ਗੁੰਮਰਾਹ ਹੋ ਗਏ ਕੁਛ ਲੋਕ, ਵਰਕਰ ਸਾਡੇ ਜਿਉਂਦੇ ਤਿਉਂ ਖੜ੍ਹੇ ਆ, ਵੋਟਰ ਗੁੰਮਰਾਹ ਹੋ ਗਿਆ ਸੀ ਪੰਜਾਬ ਦਾ।
ਹੂੰ ਠੀਕ ਹੈ।
ਉਹਦੇ ਮਨ ਦੇ ਵਿੱਚ ਇੱਕ ਭਰਮ ਪੈਦਾ ਕਰ ਦਿੱਤਾ ਗਿਆ, ਉਹਦੇ ਮਨ 'ਚ ਇੱਕ ਜ਼ਹਿਰੀਲਾ ਪ੍ਰਚਾਰ ਕਰਕੇ ਜ਼ਹਿਰ ਭਰ ਦਿੱਤਾ ਗਿਆ, ਜਿਸ ਕਰਕੇ ਉਹਨੇ ਫੈਸਲਾ ਜਿਹੜਾ ਕੀਤਾ, ਦੋ ਵਾਰ ਕਾਂਗਰਸ ਨੂੰ ਇੱਕ ਵਾਰੀ ਵੋਟ ਪਾਤੀ, ਇੱਕ ਵਾਰੀ ਆਪ ਨੂੰ ਪਾਤੀ, ਔਰ ਹੁਣ ਪਛਤਾ ਵੀ ਰਿਹਾ ਪੰਜਾਬ ਦਾ ਵੋਟਰ।
ਹੂੰ
ਇਹ ਨਹੀਂ ਹੈ ਵੀ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਪਛਤਾ ਰਹੇ ਨੇ।
Shiromani Akali Dal ਤੇ ਵੀ ਟੈਗ ਲੱਗਦਾ, ਕਹਿੰਦੇ ਪੰਥਕ ਪਾਰਟੀ ਹੈ, ਪਰ ਤੁਸੀਂ ਕੀ ਕਹਿੰਦੇ ਹੋ ਕਿ ਇਹ ਤੁਹਾਡੀ ਪਾਰਟੀ ਸੈਕੂਲਰ ਪਾਰਟੀ ਹੈ ਜਿਹਦੇ 'ਚ ਹਰ ਜਾਤ ਪਾਤ ਹਰ ਧਰਮ ਨੂੰ ਬਰਾਬਰ ਰੱਖਿਆ ਜਾਂਦਾ ਹੈ?
ਸਭ ਤੋਂ ਵੱਧ ਸੈਕੂਲਰ ਪਾਰਟੀ ਇਸ ਭਾਰਤ ਵਰਸ਼ ਦੇ ਵਿੱਚ ਜੇ ਕੋਈ ਹੈ ਤਾਂ Shiromani Akali Dal ਆ।
ਠੀਕ ਹੈ।
ਅਸੀਂ ਗੁਰੂਆਂ ਦੇ ਜਿਹੜੇ ਪੈਗਾਮ 'ਤੇ ਚੱਲਣ ਵਾਲੇ ਹਾਂ, ਗੁਰੂ ਸਾਹਿਬ ਦਾ ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀ ਉਹਦਾ ਪੈਗਾਮ ਆ, ਉਹ ਸਾਡਾ ਅਸੀਂ ਫੋਲੋ ਕਰਦੇ ਹਾਂ।
ਹੂੰ ਠੀਕ ਹੈ।
ਅਸੀਂ ਸਾਰੇ ਜਾਤਾਂ ਦਾ, ਸਾਰੀਆਂ ਬਰਾਦਰੀਆਂ ਦਾ, ਸਾਰੇ ਧਰਮਾਂ ਦਾ, ਸਾਰੀਆਂ ਬੋਲੀਆਂ ਦਾ ਸਤਿਕਾਰ ਕਰਦੇ ਹਾਂ।
ਹੂੰ
ਜੇ ਅਸੀਂ ਇੱਦਾਂ ਨਾ ਹੁੰਦੇ ਤਾਂ ਅਸੀਂ ਤਾਂ ਪ੍ਰਵਾਸੀ ਭਲਾਈ ਬੋਰਡ ਬਣਾਇਆ ਸੀ ਪ੍ਰਵਾਸੀਆਂ ਵਾਸਤੇ।
ਹੂੰ ਬਿਲਕੁਲ ਠੀਕ।
ਹਰੇਕ ਵਰਗ ਦੇ, ਹਰੇਕ ਧਾਰਮਿਕ ਸਥਾਨ ਦਾ ਅਸੀਂ ਸਤਿਕਾਰ ਕੀਤਾ ਔਰ ਉਹਨਾਂ ਦੇ ਉਹਨਾਂ ਨੂੰ ਪੈਸੇ ਦਿੱਤੇ, ਉਹਨਾਂ ਦੀਆਂ ਜੋ ਲੋੜਾਂ ਸੀ ਪੂਰੀਆਂ ਕੀਤੀਆਂ। ਜਿੰਨੇ ਪੈਗੰਬਰ ਹੋ ਕੇ ਚਲੇ ਗਏ ਨੇ, ਭਗਤ ਰਵਿਦਾਸ ਜੀ ਮਹਾਰਾਜ, ਵਾਲਮੀਕੀ ਜੀ ਮਹਾਰਾਜ, ਦੁਰਗਿਆਨਾ ਮੰਦਰ ਜਾਂ ਹੋਰ ਸਾਰਿਆਂ ਲਈ ਉਹਨਾਂ ਨੇ ਫੰਡ ਦੇ ਕੇ ਉਹਨਾਂ ਨੂੰ ਸੁੰਦਰ ਸੁੰਦਰੀਕਰਨ ਕੀਤਾ।
ਠੀਕ ਹੈ ਜੀ।
ਸੋ ਇਸ ਕਰਕੇ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਸਭ ਤੋਂ ਸੈਕੂਲਰ, ਦੇਖੋ ਕਹਿਣ ਨੂੰ ਹੋਰ ਵੀ ਪਾਰਟੀਆਂ ਨੇ, ਪਰ ਅਸੀਂ ਆਪ ਜੋ ਹੈ ਅਸੀਂ ਸੈਕੂਲਰ ਹਾਂ। ਠੀਕ ਹੈ, ਸਾਡੇ ਕੋਲ ਜਦ ਸਾਡੇ ਸਾਡੇ ਮੁੱਖ ਮੁੱਖ ਏਜੰਡਾ ਸਾਡਾ ਪੰਥਕ ਆ, ਕਿਉਂਕਿ ਪੰਜਾਬ ਦੇ ਵਿੱਚ ਜੇ ਅਸੀਂ ਅਸੀਂ ਸਾਡੀ ਹੋਂਦ ਹੀ ਪੰਥਕ ਆ, ਸਾਡੀ ਹੋਂਦ ਹੀ ਪੰਥਕ ਕਰਕੇ ਆ, ਅਤੇ ਇਸ ਕਰਕੇ ਅਸੀਂ ਪੰਥਕ ਹੋਣ ਦੇ ਨਾਲ ਨਾਲ ਅਸੀਂ ਦੂਜੇ ਧਰਮਾਂ ਦਾ ਵੱਧ ਸਤਿਕਾਰ ਕਰਦੇ ਹਾਂ।
ਹੂੰ ਹੂੰ ਬਿਲਕੁਲ ਠੀਕ ਹੈ। ਕਿਤੇ ਨਾ ਕਿਤੇ ਸੋਨੇ ਤੇ ਸੁਹਾਗਾ ਇਹ ਸਾਬਤ ਹੁੰਦਾ ਹੈ। ਕਿਆ ਕਿਆ ਬਾਤ, ਠੀਕ ਹੈ ਜੀ।
ਹਾਂ ਬਿਲਕੁਲ, ਅਸੀਂ ਦੂਜੇ ਧਰਮਾਂ ਦਾ ਵੱਧ ਸਤਿਕਾਰ ਕਰਦੇ ਹਾਂ। ਹਾਂਜੀ।
ਮਾਣਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਤਾਂ ਭੁਪਿੰਦਰ ਸਿੰਘ ਬਿੰਦਾ ਜੀ ਨੂੰ ਸ਼ਹਿਰ ਦਾ ਪ੍ਰਧਾਨ ਮੁੱਖ ਸੇਵਾਦਾਰ Shiromani Akali Dal ਦਾ ਬਣਾਇਆ ਸੀ।
ਔਰ ਉਸ ਸਾਡੇ ਛੋਟੇ ਵੀਰ ਨੇ ਬਹੁਤ ਮਿਹਨਤ ਕੀਤੀ ਔਰ ਮਿਹਨਤ ਕਰਕੇ ਅੱਜ ਬਹੁਤ ਬੜੀ ਕਾਮਯਾਬ ਵਿਸ਼ਾਲ ਮੀਟਿੰਗ ਜਿਹੜੀ ਆ ਉਹ ਗੁਰਦੁਆਰਾ ਸਾਹਿਬ ਮਾਡਲ ਟਾਊਨ ਐਕਸਟੈਂਸ਼ਨ 'ਚ ਕੀਤੀ ਆ, ਜਿਹਦੇ 'ਚ ਮੈਂ ਕਹਿ ਸਕਦਾ ਕਿ ਇੱਕ ਮਿਹਨਤ ਜਿਹੜੀ ਨਜ਼ਰ ਆਈ ਆ ਔਰ ਬੜੀ ਵੱਡੀ ਪੱਧਰ 'ਤੇ ਵਰਕਰ ਪਹੁੰਚੇ। ਔਰ Shiromani Akali Dal ਦਾ ਜਿਹੜਾ ਵਰਕਰ ਆ ਉਹ ਕਦੀ ਨਿਰਾਸ਼ ਨਹੀਂ ਹੁੰਦਾ, ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਵਾ। ਔਰ ਇਹ ਜ਼ਰੂਰ ਇੱਥੇ ਫੈਸਲਾ ਵੀ ਹੋਇਆ ਵਾ ਕਿ ਜਥੇਬੰਦੀ ਜਿਹੜੀ ਆ ਉਸ ਦੀ ਘੋਸ਼ਣਾ ਹੋਣੀ ਆ। ਮੈਂ ਤੁਹਾਡੇ ਮਾਧਿਅਮ ਤੋਂ ਵਰਕਰ ਸਾਹਿਬਾਨ ਜਿਹੜੇ ਘਰਾਂ 'ਚ ਅੱਜ ਮੀਟਿੰਗ 'ਚ ਨਹੀਂ ਆ ਸਕੇ, ਉਹਨਾਂ ਨੂੰ ਜ਼ਰੂਰ ਨਿਵੇਦਨ ਕਰਾਂਗਾ ਕਿ ਜੇ ਕਿਤੇ ਉਹਨਾਂ ਨੂੰ ਮੈਸੇਜ ਨਹੀਂ ਮਿਲਿਆ, ਉਹ ਜ਼ਰੂਰ ਆ ਕੇ ਜ਼ਰੂਰ ਮਿਲਣ, ਪਿੰਦਾ ਜੀ ਨੂੰ ਮਿਲਣ, ਸਾਨੂੰ ਆ ਕੇ ਮਿਲਣ, ਕਿਉਂਕਿ ਜਿਹੜੀ ਜਥੇਬੰਦੀ ਬਣਨ ਜਾ ਰਹੀ ਆ ਤਾਂ ਕਿ ਉਹਨਾਂ ਦਾ ਕਿਤੇ ਵੀ ਨਾਮ ਲਿਖਣ 'ਚ ਕਿਤੇ ਕਮੀ ਨਾ ਰਹਿ ਜੇ। ਤੀਸਰਾ ਸਾਡਾ ਸਭ ਤੋਂ ਬੜਾ ਜਿਹੜਾ ਅੱਜ ਦੀ ਮੀਟਿੰਗ ਦਾ ਮੁੱਖ ਮੁੱਦਾ ਸੀ, ਉਹ ਸੀ ਪਾਰਲੀਮੈਂਟ ਦੇ ਇਲੈਕਸ਼ਨ ਜਿਹੜੇ ਨੇ ਉਹ ਬਹੁਤ ਜਲਦ, ਮੈਨੂੰ ਲੱਗਦਾ ਉਮੀਦ ਆ ਵੀ ਬਾਰਾਂ ਕੁ ਤਰੀਕ ਦੇ ਵਿੱਚ ਵਿੱਚ ਕੋਡ ਆਫ ਕੰਡਕਟ ਲੱਗ ਜਾਣਾ ਵਾ। ਔਰ ਉਸ ਤੋਂ ਬਾਅਦ Shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਅਸੀਂ ਸਾਰਿਆਂ ਨੇ ਇਹ ਬੇਨਤੀ ਕੀਤੀ, ਅਧਿਕਾਰ ਵੀ ਦਿੱਤੇ ਆ ਕਿ ਜਿਹਨੂੰ ਵੀ ਉਹ ਕੈਂਡੀਡੇਟ ਬਣਾਉਣਗੇ, Shiromani Akali Dal ਦਾ ਇੱਕ ਇੱਕ ਵਰਕਰ ਜਿਹੜਾ ਵਾ ਉਹ ਪਾਰਲੀਮੈਂਟ ਦੇ ਵਿੱਚ ਲੁਧਿਆਣੇ ਦੀ ਨੁਮਾਇੰਦਗੀ Shiromani Akali Dal ਦੀ ਹੋਵੇ, ਉਹ ਜਿਤਾਉਣ 'ਚ ਪੂਰੀ ਤਰ੍ਹਾਂ ਤਨਦੇਹੀ ਨਾਲ ਮਿਹਨਤ ਕਰੂਗਾ। ਇਹ ਵਰਕਰਾਂ ਨੇ ਬਹੁਤ ਵੱਡੇ ਪੱਧਰ 'ਤੇ ਹੱਥ ਖੜ੍ਹੇ ਕਰਕੇ ਜਿਹੜੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਇਹ ਅਧਿਕਾਰ ਦਿੱਤੇ ਆ। ਔਰ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਤੋਂ ਯਕੀਨ ਵੀ ਦਿਵਾਉਣਾ ਵਾਂ ਕਿ ਸ਼ਹਿਰ Shiromani Akali Dal ਦਾ ਹਮੇਸ਼ਾ ਹੀ ਇੱਥੋਂ ਮੈਂਬਰ ਪਾਰਲੀਮੈਂਟ ਬਣਦਾ ਆਇਆ ਵਾ ਔਰ ਅੱਗੇ ਵੀ ਮਈ ਦੇ ਅੰਦਰ Shiromani Akali Dal ਦਾ ਜਿਹੜਾ ਵਾ ਮੈਂਬਰ ਪਾਰਲੀਮੈਂਟ ਲੁਧਿਆਣੇ 'ਚੋਂ ਬਣੂਗਾ ਔਰ ਪਾਰਲੀਮੈਂਟ 'ਚ ਲੁਧਿਆਣੇ ਦੇ ਲੋਕਾਂ ਦੀ ਨੁਮਾਇੰਦਗੀ ਕਰੂਗਾ।
ਸਰ, ਇੱਕ ਆਪਣੀ ਅਕਾਲੀ ਦਲ ਦਾ Ludhiana ਸ਼ਹਿਰ ਦੇ ਵਿੱਚ ਅੱਜ ਤੱਕ ਕੋਈ ਆਫਿਸ ਨਹੀਂ ਬਣਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹ ਇਸ਼ੂ ਉਠਾਇਆ ਤੁਹਾਡੇ ਸਾਹਮਣੇ, ਤੁਸੀਂ ਸਾਰਿਆਂ ਨੇ ਸੁਣਿਆ ਹੀ ਆ ਔਰ ਇਹਦੇ ਲਈ ਅਸੀਂ ਬੈਠ ਕੇ ਮਤਲਬ ਇਸ 'ਤੇ ਜ਼ਰੂਰ ਚਰਚਾ ਵੀ ਕਰਾਂਗੇ ਔਰ ਬਹੁਤ ਜਲਦ Shiromani Akali Dal ਦਾ ਜਿਹੜਾ ਸ਼ਹਿਰ ਦਾ ਆਪਣਾ ਦਫ਼ਤਰ ਜਿਹੜਾ ਵਾ ਉਹ ਜ਼ਰੂਰ ਅਸੀਂ ਬਣਾਉਣ 'ਚ ਜਿੱਥੇ ਕਿਤੇ ਕੁਤਾਹੀ ਹੋਈ ਆ ਉਸ ਨੂੰ ਪੂਰੀ ਤਰ੍ਹਾਂ ਤਨਦੇਹੀ ਨਾਲ ਮਿਹਨਤ ਕਰਕੇ ਉਸ ਨੂੰ ਜ਼ਰੂਰ ਬਣਾਵਾਂਗੇ।
ਅਕਾਲੀ ਦਲ ਦੀ ਮੀਟਿੰਗ ਹੈ, ਬਹੁਤ ਹੀ ਕਾਮਯਾਬ ਮੀਟਿੰਗ ਹੋਈ। ਹਰੇਕ ਵਾਰਡ ਤੋਂ, ਹਰੇਕ ਹਲਕੇ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ ਅਕਾਲੀ ਦਲ ਦੇ ਸਾਡੇ ਬੰਦੇ ਆਏ ਨੇ। ਔਰ ਮੈਂ ਮਹਿਸੂਸ ਕਰਦਾ ਅਕਾਲੀ ਦਲ ਨੂੰ ਭੰਡਣ ਵਾਲੇ ਬਥੇਰੇ ਫਿਰਦੇ ਨੇ, ਲੇਕਿਨ ਅਕਾਲੀ ਦਲ ਦਾ ਵਿਗਾੜ ਕੋਈ ਨਹੀਂ ਸਕਦਾ। ਅਕਾਲੀ ਦਲ ਦੱਬ ਕੇ ਮਜ਼ਬੂਤ ਹੈ, ਦੱਬ ਕੇ ਮਜ਼ਬੂਤ ਰਹੇਗਾ। ਅੱਜ ਪੰਜਾਬ ਦੇ ਲੋਕ ਆਮ ਤੌਰ 'ਤੇ ਗੱਲ ਕਹਿਣ ਲੱਗੇ ਕਿ ਜਿੰਨੀਆਂ ਵੀ ਸਰਕਾਰਾਂ ਹੁਣ ਤੱਕ ਆਈਆਂ, ਉਹ ਸਾਰੀਆਂ ਸਰਕਾਰਾਂ ਦੇ ਵਿੱਚੋਂ ਵਧੀਆ ਸਰਕਾਰ ਕੇਵਲ ਤੇ ਕੇਵਲ Shiromani Akali Dal ਦੀ ਰਹੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਕਰ ਰਹੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਪੰਜਾਬ ਦਾ ਇਨਫਰਾਸਟ੍ਰਕਚਰ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਯਾਦ ਕਰ ਰਹੇ ਨੇ। ਔਰ ਮੈਂ ਮਹਿਸੂਸ ਕਰਦਾ ਆਉਣ ਵਾਲਾ ਸਮਾਂ ਵੀ Shiromani Akali Dal ਦਾ ਹੋਊਗਾ। ਅੱਜ ਸਾਰੇ ਹਿੰਦੂ ਸਿੱਖ ਏਕਤਾ ਵਾਸਤੇ ਪੰਜਾਬ ਦੇ ਮਦਈ ਬਣ ਕੇ ਲੋਕ ਚਾਹੁੰਦੇ ਨੇ ਕਿ Shiromani Akali Dal ਦੀ ਸਰਕਾਰ ਆਵੇ।
ਸ਼ਹੀਦਾਂ ਦੀ ਜਥੇਬੰਦੀ ਪੰਜਾਬ ਅਤੇ ਪੰਜਾਬੀਅਤ ਨੂੰ ਸਮਰਪਿਤ Shiromani Akali Dal ਦੇ Ludhiana ਇਕਾਈ ਦੇ Ludhiana ਸ਼ਹਿਰੀ ਜਥੇ ਵੱਲੋਂ ਅੱਜ ਮੀਟਿੰਗ ਸੱਦੀ ਗਈ ਸੀ, ਔਰ ਸੋ ਅੱਜ ਸਾਰੇ ਹੀ ਸੀਨੀਅਰ ਲੀਡਰ ਸਾਹਿਬਾਨ ਔਰ ਵੱਡੀ ਗਿਣਤੀ ਦੇ ਵਿੱਚ ਵਰਕਰ ਸਾਹਿਬਾਨ ਆਏ ਔਰ ਪੰਥ ਦਰਦੀ ਵੀ ਆਏ ਔਰ ਪੰਜਾਬ ਦਰਦੀ ਵੀ ਆਏ। ਔਰ ਸਾਡੇ ਮੀਟਿੰਗ ਦਾ ਮੇਨ ਅੱਜ ਮਕਸਦ ਸੀਗਾ ਵੀ ਜੋ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਥੇਬੰਦਕ ਢਾਂਚਾ ਬਣਾਉਣ ਜਾ ਰਹੇ ਹਾਂ, ਉਹ ਸਾਰੇ ਹੀ ਸੀਨੀਅਰ ਲੀਡਰਸ਼ਿਪ ਦੀ ਰਾਏ ਨਾਲ ਬਣਾਇਆ ਜਾਵੇ ਔਰ ਵਰਕਰਾਂ ਦੀ ਸਲਾਹ ਨਾਲ ਬਣਾਇਆ ਜਾਵੇ। ਔਰ ਜਿਹੜੇ ਵੀ ਵੀਰ ਭੈਣ Shiromani Akali Dal ਦੀ ਨੀਤੀਆਂ ਦੇ ਉੱਤੇ ਮੋਹਰ ਲਾ ਕੇ Shiromani Akali Dal ਨਾਲ ਜੁੜਨਾ ਚਾਹੁੰਦੇ ਨੇ, ਉਹਨਾਂ ਨੂੰ ਵੀ ਅੱਜ ਸੱਦਾ ਦਿੱਤਾ ਸੀ ਵੀ ਉਹ ਵੀ ਆ ਕੇ ਜੁੜਨ, ਤਾਂ ਕਿ ਆਉਣ ਵਾਲੇ ਦਿਨਾਂ 'ਚ ਆਪਾਂ ਪੰਜਾਬ ਦੀ ਭਲਾਈ ਕਰ ਸਕੀਏ। ਔਰ ਉਸ ਤੋਂ ਬਾਅਦ ਸਾਡਾ ਜਿਹੜਾ ਮੇਨ ਏਜੰਡਾ ਸੀ ਉਹ ਐਮਪੀ ਦੀਆਂ ਚੋਣਾਂ ਦਾ ਸੀ। ਜੋ ਐਮਪੀ ਦੀਆਂ ਚੋਣਾਂ ਆ ਰਹੀਆਂ ਨੇ, ਹੁਣ ਸਾਰਿਆਂ ਨੂੰ ਵੀ ਪਤਾ ਅੱਜ ਕੱਲ੍ਹ ਹੁਣ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਕੋਡ ਲੱਗ ਜਾਣਾ। ਸੋ ਸਾਰੇ ਹੀ ਵਰਕਰਾਂ ਨੂੰ ਸਾਰੇ ਹੀ ਵਰਕਰਾਂ ਨੂੰ ਲਾਮਬੰਦ ਕੀਤਾ ਗਿਆ ਔਰ ਸੀਨੀਅਰ ਸੀਨੀਅਰ ਲੀਡਰਸ਼ਿਪ ਦੇ ਦਿਸ਼ਾ ਨਿਰਦੇਸ਼ ਹੇਠ ਉਹਨਾਂ ਦੇ ਸਾਰਿਆਂ ਦੇ ਮੈਸੇਜ ਦੇ ਵਿੱਚ ਸਾਰੇ ਹੀ ਅੱਜ ਵੱਡੀ ਭਾਰੀ ਗਿਣਤੀ ਦੇ ਵਿੱਚ ਵਰਕਰ ਸਾਹਿਬਾਨ ਆਏ ਔਰ ਬੜੀ ਹੀ ਇੱਕ ਕਾਮਯਾਬ ਮੀਟਿੰਗ ਰਹੀ। ਔਰ ਪ੍ਰਧਾਨਗੀ ਮੇਰੀ ਪ੍ਰਧਾਨਗੀ ਦੇ ਹੇਠ ਇਹ ਪਹਿਲੀ ਮੀਟਿੰਗ ਹੋਈ ਆ। ਸੋ ਗੁਰੂ ਸਾਹਿਬ ਨੇ, ਧੰਨ ਧੰਨ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਬਹੁਤ ਅਪਾਰ ਕਿਰਪਾ ਕੀਤੀ ਹੈ, ਇੱਕ ਸਫਲ ਮੀਟਿੰਗ ਅੱਜ ਹੋਈ ਆ। ਔਰ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ, ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ, ਅੱਜ ਦੇ ਹਾਲਾਤਾਂ ਨੂੰ, ਇਸ ਸਰਕਾਰ ਦੇ ਹਾਲਾਤਾਂ ਨੂੰ ਦੇਖਦੇ ਹੋਏ ਆਪਾਂ ਹੁਣ ਜਾਗੀਏ, ਆਪਣੇ ਪੰਜਾਬ ਨੂੰ ਬਚਾਈਏ। ਜੇ ਆਪਾਂ ਆਪਣਾ ਪੰਜਾਬ ਬਚਾਵਾਂਗੇ ਤਾਂ ਹੀ ਆਪਾਂ ਸੁਰੱਖਿਅਤ ਰਹਿ ਸਕਦੇ ਹਾਂ। ਪੰਜਾਬ ਦੀ ਮਿੱਟੀ ਦੇ ਜੰਮੇ ਆ, ਪੰਜਾਬ ਦੀ ਮਿੱਟੀ ਨਾਲ ਧੋਖਾ ਨਾ ਕਰੀਏ, ਧੋਖੇਬਾਜ਼ਾਂ ਦੀ ਪਛਾਣ ਕਰੀਏ ਔਰ ਆਉਣ ਵਾਲੇ ਦਿਨਾਂ ਦੇ ਵਿੱਚ Shiromani Akali Dal ਨੂੰ ਤਗੜਾ ਕਰੀਏ। ਪ੍ਰਧਾਨ ਸਾਹਿਬ ਥੋੜ੍ਹੇ ਦਿਨਾਂ ਦੇ ਵਿੱਚ Shiromani Akali Dal ਦੇ ਕੈਂਡੀਡੇਟਾਂ ਦਾ, ਪੰਜਾਬ ਦਿਆਂ ਦਾ, ਸਾਰਿਆਂ ਦਾ ਐਲਾਨ ਕਰ ਦੇਣਗੇ ਔਰ ਜੋ ਵੀ ਕੈਂਡੀਡੇਟ Shiromani Akali Dal ਦਾ ਸਾਡੇ ਲੁਧਿਆਣੇ ਸ਼ਹਿਰ ਨੂੰ ਦਿੱਤਾ ਜਾਵੇਗਾ, ਅਸੀਂ ਜੀ ਤੋੜ ਮਿਹਨਤ ਕਰਕੇ ਉਹਨੂੰ ਅਸੀਂ ਪਾਰਲੀਮੈਂਟ ਦਿੱਲੀ ਦੇ ਵਿੱਚ ਭੇਜਾਂਗੇ। ਔਰ ਸਾਰੇ ਹੀ ਵਰਕਰ ਇਕਜੁੱਟ ਨੇ। ਅੱਜ ਦੀ ਇਸ ਮੀਟਿੰਗ ਨੇ ਸਾਬਤ ਕਰਤਾ ਵੀ ਅਕਾਲੀ ਦਲ ਸਾਰਾ ਇਕਜੁੱਟ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਹਲੇ ਗਠਬੰਧਨ ਦੀ ਕੋਈ ਸੰਭਾਵਨਾ ਨਹੀਂ। ਜੋ ਵੀ ਇਹ ਸਾਡੇ ਪ੍ਰਧਾਨ ਸਾਹਿਬ ਦੇ ਅਧਿਕਾਰ ਖੇਤਰ ਦੀਆਂ ਗੱਲਾਂ ਨੇ, ਇਹ ਉਹੀ ਦੱਸ ਸਕਦੇ। ਜੋ ਸਾਡੇ ਤੱਕ ਪਹੁੰਚ ਕੀਤੀ ਗਈ ਆ ਜਾਂ ਸਾਡੇ ਤੱਕ ਕੋਈ ਮੈਸੇਜ ਆ, ਹਾਲੇ ਤੱਕ ਕੋਈ ਗਠਬੰਧਨ ਦੀ ਕੋਈ ਵੀ ਚਾਂਸ ਨਹੀਂ ਆ।
ਸੋ ਗੱਲਬਾਤ ਕਰਦੇ ਹਾਂ ਵਿਪਨ ਕਾਕਾ ਸੂਦ ਜੀ ਨਾਲ, ਜਿਨ੍ਹਾਂ ਨੂੰ ਹੁਣ ਪੂਰਾ ਹੁੰਗਾਰਾ ਮਿਲ ਰਿਹਾ ਹੈ। Shiromani Akali Dal ਦੀ ਜਿੰਨੀ ਵੀ ਟੀਮਾਂ ਨੇ, ਸਾਰੀਆਂ ਟੀਮਾਂ ਤੋਂ, ਕੀ ਯੂਥ ਟੀਮਾਂ ਕੀ ਸਿਆਣੀਆਂ ਟੀਮਾਂ, ਸਾਰਾ ਸਾਥ ਦੇ ਰਹੀਆਂ ਨੇ ਤੇ ਇੱਕੋ ਆਵਾਜ਼ ਆ ਰਹੀ ਹੈ ਕਿ ਮੈਂਬਰ ਪਾਰਲੀਮੈਂਟ ਉਮੀਦਵਾਰ ਜੇਕਰ ਕੋਈ Shiromani Akali Dal ਵੱਲੋਂ ਡਿਜ਼ਰਵ ਕਰਦਾ ਤਾਂ ਉਹ ਹੈ ਵਿਪਨ ਕਾਕਾ ਸੂਦ। ਕਾਕਾ ਸੂਦ ਜੀ, ਤੁਹਾਡੇ 'ਚ Shiromani Akali Dal ਦੀ ਟੀਮ ਦਾ ਇੰਨਾ ਵਿਸ਼ਵਾਸ, ਇੰਨਾ ਤੁਹਾਡੇ ਪ੍ਰਤੀ ਵਿਚਾਰ ਕਿਉਂ?
ਗੱਲ ਇਹ ਹੈ, ਮੈਂ ਪਿਛਲੇ ਪੈਂਤੀ ਸਾਲ ਤੋਂ ਲੋਕਾਂ 'ਚ ਵਿਚਰਦਾ ਆ ਰਿਹਾ। ਲਾਈਫ ਦੇ ਵਿੱਚ ਨਾ ਜਦੋਂ ਤੁਸੀਂ ਕਿਸੇ ਲਈ ਕੰਮ ਕਰਦੇ ਹੋ, ਉਹ ਤੁਹਾਨੂੰ ਉਹਦਾ ਮੁੱਲ ਜ਼ਰੂਰ ਮੋੜਦੇ ਆ। ਅੱਜ ਜੇ Ludhiana ਦੇ ਲੋਕ ਮੇਰੇ 'ਤੇ ਵਿਸ਼ਵਾਸ ਕਰਦੇ ਆ, ਉਹਦਾ ਕਾਰਨ ਇਹੀ ਹੈ ਕਿਉਂਕਿ ਜਦੋਂ ਨਿਸਵਾਰਥ ਹੋ ਕੇ ਕਿਸੇ ਦੀ ਸੇਵਾ ਕਰੋਗੇ ਤੇ ਲੋਕ ਵੀ ਤੁਹਾਡਾ ਸਾਥ ਦੇਣਗੇ।
ਠੀਕ ਹੈ ਜੀ, ਕੀ ਉਮੀਦ ਅਸੀਂ ਕਰ ਸਕਦੇ ਹਾਂ ਕਿ ਜਦੋਂ ਵਿਪਨ ਕਾਕਾ ਸੂਦ ਮੈਂਬਰ ਪਾਰਲੀਮੈਂਟ ਚੋਣਾਂ ਲੜਨਗੇ, ਕੀ ਮੁੱਖ ਮੁੱਦੇ ਹੋਣਗੇ, ਕਿਹੜੀ ਕਿਹੜੀ ਗੱਲਾਂ ਤੇ ਉਹ ਲੋਕਾਂ ਤੋਂ ਪਿਆਰ ਨਾਲ ਵੋਟ ਲੈਣਗੇ?
ਜਿੱਦਾਂ ਕਿਸਾਨੀ ਦੇ ਹੈ, ਮਜ਼ਦੂਰਾਂ ਦੇ ਹੈ, ਦੁਕਾਨਦਾਰਾਂ ਦੇ ਹੈ, ਜਿਹੜੇ ਮੁੱਦੇ ਹੈ ਲੋਕਾਂ ਨਾਲ ਜੁੜੇ ਹੋਏ, ਉਹ ਮੁੱਦੇ ਨੂੰ ਚੱਕ ਕੇ ਉਠਾਵਾਂਗੇ, ਉਹਨਾਂ ਦਾ ਹੱਲ ਕਰਾਵਾਂਗੇ। ਇਹੀ ਸਾਡੀ ਸੋਚ ਹੈ, ਇਹੀ ਸਾਡਾ ਹੈ।
ਕਿਉਂਕਿ Ludhiana ਦਾ ਲੋਕ ਸਭਾ ਹਲਕਾ ਬਹੁਤ ਵੱਡਾ ਹਲਕਾ ਹੈ, ਕਈ ਐਮਐਲਏ ਕੰਸਟੀਟਿਊਸ਼ਨ ਆ ਜਾਂਦੀਆਂ ਨੇ, ਤਾਂ ਸਾਰੇ ਸਾਰਾ ਕਵਰ ਕਰਕੇ ਇੱਕ ਇੱਕ ਘਰ ਤੱਕ ਪਹੁੰਚ ਕਰੋਗੇ?
ਅਕਾਲੀ ਦਲ ਦਾ ਲੀਡਰਸ਼ਿਪ ਵਰਕਰ ਘਰ ਘਰ ਬੈਠਾ ਹੈ, ਕੋਈ ਐਸੀ ਬੋਝ ਨਹੀਂ ਹੈ। ਹਰ ਜਗ੍ਹਾ ਸਾਡਾ ਅਕਾਲੀ ਦਲ ਦਾ ਵਰਕਰ ਵੀ, ਲੀਡਰ ਵੀ ਹਰ ਜਗ੍ਹਾ ਬੈਠੇ ਆ।
ਠੀਕ ਹੈ ਜੀ। ਸੋ ਇਹ ਸਨ ਵਿਪਨ ਕਾਕਾ ਸੂਦ, ਜਿਹਨੇ ਪੂਰਾ ਵਿਸ਼ਵਾਸ ਦਿਵਾਇਆ ਕਿ ਕਿਤੇ ਨਾ ਕਿਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਤੇ ਲੋਕਾਂ ਦੇ ਘਰ ਘਰ ਜਾ ਕੇ ਦਿਲਾਂ 'ਚ ਵਸਾਂਗੇ, ਕਿਉਂਕਿ ਜੇ ਮੈਂਬਰ ਪਾਰਲੀਮੈਂਟ ਬਣਨਾ ਹੈ ਤਾਂ Shiromani Akali Dal ਵੱਲੋਂ ਹੀ ਬਣਨਾ ਹੈ ਤੇ ਕੋਸ਼ਿਸ਼ ਕਰਨੀ ਹੈ ਤੇ ਕੁਝ ਵਧੀਆ ਆਪ ਦੇ ਵੋਟਰਾਂ ਵਾਸਤੇ, ਆਪ ਦੇ ਸ਼ਹਿਰ ਵਾਸਤੇ ਕਰ ਸਕਣ। ਕੈਮਰਾਮੈਨ ਸੰਜੇ ਸੇਟੀਆ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.